ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਇਲਾਹੀ ਧੁਰ ਕੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਜਿਸ ਬਾਣੀ ਦੇ ਕਰਕੇ ਖਾਲਸਾ ਜੀ ਹਿਰਦੇ ਵਿੱਚੋਂ ਗਿਆਨ ਦਾ ਹਨੇਰਾ ਦੂਰ ਹੁੰਦਾ ਹੈ ਤੇ ਹਰ ਹਰ ਥਾਂ ਪ੍ਰਕਾਸ਼ ਨਜ਼ਰ ਆਉਂਦਾ। ਜਿਸ ਬਾਣੀ ਦੀ ਸੁਰਤ ਸਮਝ ਲਿਆਂ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਘਟ ਘਟ ਅੰਦਰ ਪ੍ਰਕਾਸ਼ ਨਜ਼ਰ ਆਉਂਦਾ ਹੈ। ਐਸੀ ਪਾਵਨ ਪਵਿੱਤਰ ਬਾਣੀ ਨੂੰ ਨਮਸਕਾਰ ਹੈ, ਜਿਸ ਬਾਣੀ ਨੂੰ ਰਚ ਕੇ ਸਤਿਗੁਰੂ ਜੀਆਂ ਨੇ ਇਸ ਖਾਲਸਾ ਜੀ ਕਲਯੁਗ ਦੇ ਜੀਵਾਂ ਉੱਪਰ ਪਰਉਪਕਾਰ ਕੀਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਧੁਰ ਤੋਂ ਲਿਆ ਕੇ ਖਾਲਸਾ ਜੀ ਇਹ ਬਾਣੀ ਬਖਸ਼ੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਰੀਆਂ ਚਿੰਤਾਵਾਂ ਨੂੰ ਦੂਰ ਕਰਨ ਵਾਸਤੇ ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰਾਂ ਦੀ ਇਹ ਬਾਣੀ ਹੈ। ਖਾਲਸਾ ਜੀ, ਇਸ ਬਾਣੀ ਨੂੰ ਜਿਹੜਾ ਵੀ ਮਨੁੱਖ ਪੜ੍ਹਦਾ, ਸੁਣਦਾ, ਧਿਆਉਂਦਾ, ਗਾਉਂਦਾ ਹੈ, ਅੰਮ੍ਰਿਤ ਵੇਲੇ ਜਾ ਕੇ ਇਸ ਬਾਣੀ ਦੇ ਜਪ ਜਾਪ ਨੂੰ ਗਾਉਂਦਾ ਹੈ, ਸੋ ਖਾਲਸਾ ਜੀ ਉਹ ਮਹਾਰਾਜ ਦੇ ਦਰੋਂ ਜੋ ਚਾਹੇ ਉਹ ਲੈ ਸਕਦਾ ਹੈ। ਕਲਗੀਧਰ ਸਵਾਮੀ ਜੀ ਮਹਾਰਾਜ ਜੀਆਂ ਦੇ ਬਚਨ ਹਨ ਖਾਲਸਾ ਜੀ ਕਿ ਜੇ ਕੋਈ ਗੁਰੂ ਕਾ ਸਿੱਖ ਅੰਮ੍ਰਿਤ ਵੇਲੇ ਜਾ ਕੇ ਗੁਰ ਮੰਤਰ ਮੂਲ ਮੰਤਰ ਦਾ ਅਭਿਆਸ ਕਰਕੇ ਪੰਜਾਂ ਬਾਣੀਆਂ ਦਾ ਨੇਮੀ ਹੋਵੇ ਤੇ ਖਾਲਸਾ ਜੀ ਉਹਦਾ ਵੀ ਪਾਰ ਉਤਾਰਾ ਹੋਵੇਗਾ, ਜਿਹੜਾ ਰਹਿਤਵਾਨ ਹੋਵੇਗਾ ਉਹਦਾ ਵੀ ਹੋਵੇਗਾ। ਸੋ ਇਸ ਕਰਕੇ ਖਾਲਸਾ ਜੀ ਗੁਰੂ ਵਾਲੇ ਬਣੀਏ, ਬਿਨਾਂ ਗੁਰੂ ਤੋਂ ਗਤੀ ਪ੍ਰਾਪਤ ਨਹੀਂ ਹੋ ਸਕਦੀ, ਬਿਨਾਂ ਗੁਰੂ ਤੋਂ ਕਦੇ ਗਤ ਪ੍ਰਾਪਤ ਨਹੀਂ ਹੁੰਦੀ। ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਇਹੀ ਸਮਝਾਉਂਦੇ ਹਨ, ਜੋ ਗੁਰੂ ਕਹਿ ਰਿਹਾ ਹੈ ਉਹੀ ਕਾਰ ਸਾਨੂੰ ਕਮਾਉਣੀ ਚਾਹੀਦੀ ਹੈ। ਜੋ ਗੁਰ ਕਹੈ ਸੋਈ ਭਲ ਮਾਨੋ। ਜੋ ਗੁਰੂ ਕਹਿੰਦਾ ਹੈ ਖਾਲਸਾ ਜੀ ਉਹੀ ਗੱਲ ਨੂੰ ਚੰਗੀ ਜਾਣੋ, ਭਲੀ ਜਾਣੋ, ਫਿਰ ਤੁਹਾਡੀ ਜ਼ਿੰਦਗੀ ਵਿੱਚ ਸੁੱਖ ਹੀ ਸੁੱਖ ਹੋਣਗੇ। ਪਰ ਆਪਾਂ ਖਾਲਸਾ ਜੀ ਉਲਟ ਚੱਲਦੇ ਹਾਂ, ਕਲਯੁਗ ਵਾਲਾ ਪਹਿਰਾ ਸਾਡੇ ਤੇ ਰਹਿੰਦਾ। ਅਸੀਂ ਸਤਿਗੁਰਾਂ ਦੇ ਬਚਨਾਂ ਨੂੰ ਨਹੀਂ ਮੰਨਦੇ, ਪਰ ਸੰਸਾਰ ਦੇ ਬਚਨਾਂ ਨੂੰ ਮੰਨ ਕੇ ਚੱਲਦੇ ਹਾਂ। ਸੰਸਾਰ ਦਾ ਮਨੁੱਖ ਕੋਈ ਸਾਨੂੰ ਰਾਹ ਦੇ ਦੇ ਦੇਵੇ, ਅਸੀਂ ਉਹ ਰਾਹ ਨੂੰ ਮੰਨ ਲੈਂਦੇ ਹਾਂ, ਪਰ ਮਹਾਰਾਜ ਸਾਨੂੰ ਜਿਹੜੀ ਰਾਹ ਦੇ ਰਹੇ, ਮੱਤ ਦੇ ਰਹੇ, ਉਹ ਅਸੀਂ ਨਹੀਂ ਮੰਨਦੇ। ਤੇ ਜਿਹੜਾ ਖਾਲਸਾ ਜੀ ਗੁਰੂ ਦੀ ਮੱਤ ਦਾ ਧਾਰਨੀ ਨਹੀਂ ਹੁੰਦਾ, ਭਾਵ ਕਿ ਗੁਰੂ ਦੀ ਮੱਤ ਗੁਰਮੱਤ, ਗੁਰਮੱਤ ਦਾ ਧਾਰਨੀ ਨਹੀਂ ਹੁੰਦਾ, ਉਹ ਫਿਰ ਖਾਲਸਾ ਜੀ ਇੱਥੇ ਲੋਕ ਵਿੱਚ ਵੀ ਧੱਕੇ ਖਾਂਦਾ ਤੇ ਪਰਲੋਕ ਵਿੱਚ ਵੀ ਖਾਲਸਾ ਜੀ ਉਹਦਾ ਕੋਈ ਥਾਂ ਟਿਕਾਣਾ ਨਹੀਂ ਹੁੰਦਾ। ਸੋ ਇਸ ਕਰਕੇ ਮਹਾਰਾਜ ਸਾਨੂੰ ਸਮਝਾਉਂਦੇ ਹਨ, ਪਰ ਖਾਲਸਾ ਜੀ ਸਾਡੀ ਬੁੱਧ ਵਿੱਚ ਇਹ ਗੱਲਾਂ ਨਹੀਂ ਪੈਂਦੀਆਂ। ਪਤਾ ਨਹੀਂ ਕਿਉਂ ਨਹੀਂ ਪੈਂਦੀਆਂ। ਕੋਈ ਪੈਸੇ ਕਮਾਉਣ ਵਾਲਾ ਸਾਧਨ ਹੋਵੇ ਜਾਂ ਕੋਈ ਹੋਰ ਦੁਨਿਆਵੀ ਗੱਲਾਂ ਹੋਣ, ਉਹ ਸਾਰੀਆਂ ਸਾਡੇ ਖਾਨੇ ਵਿੱਚ ਪੈ ਜਾਂਦੀਆਂ। ਪਰ ਜਿਸ ਵੇਲੇ ਖਾਲਸਾ ਜੀ ਇਹ ਆਤਮਿਕ ਅਵਸਥਾ ਵਾਲੀਆਂ ਗੱਲਾਂ ਹਨ, ਜਿਹਦੇ ਨਾਲ ਸਾਡਾ ਪਾਰ ਉਤਾਰਾ ਹੋਣਾ, ਜੋ ਸਾਡੀ ਰੂਹ ਦੀ ਖੁਰਾਕ ਨੇ ਇਹ ਵਿਚਾਰ, ਇਹ ਸੁਣਨ ਲੱਗਿਆਂ ਸਾਨੂੰ ਖਾਲਸਾ ਜੀ ਕਿਉਂ ਮੌਤ ਪੈ ਜਾਂਦੀ ਹੈ? ਉਹ ਇਸ ਕਰਕੇ ਕਿਉਂਕਿ ਕਲਯੁਗ ਚਾਹੁੰਦਾ ਨਹੀਂ ਕਿ ਕੋਈ ਬਾਣੀ ਪੜ੍ਹੇ, ਕੋਈ ਅਭਿਆਸ ਕਰੇ, ਕੋਈ ਸਤਿਗੁਰਾਂ ਨਾਲ ਜੁੜੇ। ਵੇਖੋ, ਤੁਸੀਂ ਆਪ ਪਰਖ ਕੇ ਵੇਖ ਲਓ, ਤੁਸੀਂ ਸਾਰਾ ਸਾਰਾ ਦਿਨ ਖੇਡੀ ਜਾਓ, ਹੱਸੀ ਜਾਓ, ਚੁਗਲੀਆਂ ਕਰੀ ਜਾਓ, ਘੁੰਮਣ ਫਿਰਨ ਚਲੇ ਜਾਓ, ਖਾਣ ਪੀਣ ਚਲੇ ਜਾਓ, ਸ਼ਾਪਿੰਗ ਕਰਨ ਚਲੇ ਜਾਓ, ਤੁਹਾਡਾ ਮਨ ਨਹੀਂ ਅੱਕੇਗਾ ਕਦੀ। ਤੁਹਾਡੇ ਮਨ ਨੂੰ ਕਦੇ ਕੁਛ ਨਹੀਂ ਹੋਵੇਗਾ। ਸਾਰਾ ਦਿਨ ਭਾਵੇਂ ਘੁੰਮੀ ਜਾਓ, ਯਾਰਾਂ ਮਿੱਤਰਾਂ ਦੇ ਵਿੱਚ ਬਹਿ ਕੇ ਗੱਲਾਂ ਕਰੀ ਜਾਓ, ਕੁਛ ਨਹੀਂ ਹੋਣਾ ਤੁਹਾਡੇ ਮਨ ਨੂੰ, ਨਾ ਤੁਹਾਡੇ ਸਰੀਰ ਨੇ ਦੁਖਣਾ। ਪਰ ਜਿਸ ਵੇਲੇ ਬਾਣੀ ਪੜ੍ਹਨ ਲੱਗ ਪਏ, ਉਸੇ ਵੇਲੇ ਉਬਾਸੀਆਂ ਸ਼ੁਰੂ ਹੋ ਜਾਣੀਆਂ ਖਾਲਸਾ ਜੀ, ਖਾਰਸ਼ ਸਰੀਰ ਤੇ ਸ਼ੁਰੂ ਹੋ ਜਾਣੀ, ਮਨ ਨੇ ਭੱਜੂ ਭੱਜੂ ਕਰਨਾ ਹੈ। ਕਦੀ ਕਿਸੇ ਨੇ ਆਵਾਜ਼ ਮਾਰ ਲਈ, ਕਦੇ ਕਿਸੇ ਨੇ ਰੌਲਾ ਪਾ ਦਿੱਤਾ, ਉਦੋਂ ਇਹੋ ਜਿਹਾ ਸਾਡੇ ਆਸੇ-ਪਾਸੇ ਘਟਣ ਲੱਗ ਪੈਂਦਾ। ਇਹ ਸਾਰਾ ਕਲਯੁਗ ਦਾ ਵਰਤਾਰਾ ਹੈ। ਪਰ ਇਹ ਹੁੰਦਾ ਖਾਲਸਾ ਜੀ ਥੋੜ੍ਹੇ ਦਿਨ, ਪਰ ਕੋਈ ਮੰਨਦਾ ਨਹੀਂ। ਜਦੋਂ ਆਪਾਂ ਲਗਾਤਾਰ ਬਾਣੀ ਪੜ੍ਹਦੇ ਹਾਂ, ਮਨ ਨੂੰ ਖਾਲਸਾ ਜੀ ਰੋਕ ਕੇ ਰੱਖਦੇ ਹਾਂ, ਫਿਰ ਹੌਲੀ ਹੌਲੀ ਇਸ ਮਨ ਤੇ ਕਿਰਪਾ ਹੁੰਦੀ ਹੈ ਤੇ ਮਹਾਰਾਜ ਦੀ ਕਿਰਪਾ ਨਾਲ ਇਹ ਟਿਕਣ ਲੱਗ ਪੈਂਦਾ, ਭੱਜਣੋਂ ਹਟ ਜਾਂਦਾ, ਨੱਠਣੋਂ ਹਟ ਜਾਂਦਾ ਤੇ ਮਹਾਰਾਜ ਦੀ ਕਿਰਪਾ ਨਾਲ ਇਹਦੇ ਵਿੱਚ ਖਾਲਸਾ ਜੀ ਸਹਿਜ ਆ ਜਾਂਦਾ। ਤੇ ਜਿਸ ਵੇਲੇ ਇਹਦੇ ਵਿੱਚ ਸਹਿਜ ਆ ਜਾਂਦਾ, ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ ਨਾਮ ਰੂਪੀ ਰਸ ਹੈ, ਇਹ ਰਸਨਾ ਤੇ ਆ ਜਾਂਦਾ। ਪਰ ਆਪਾਂ ਖਾਲਸਾ ਜੀ ਮਨ ਨੂੰ ਭਜਾਉਂਦੇ ਹਾਂ, ਮਨ ਪਿੱਛੇ ਲੱਗੇ ਹੋਏ ਹਾਂ। ਜੋ ਸਾਡਾ ਮਨ ਕਹਿੰਦਾ ਅਸੀਂ ਉਵੇਂ ਕਰਦੇ ਹਾਂ। ਜਿਵੇਂ ਕੋਈ ਸਵਾਰ ਹੋਵੇ, ਘੋੜੇ ਤੇ ਚੜ੍ਹਿਆ ਹੋਵੇ ਤੇ ਹੱਥ ਵਿੱਚ ਖਾਲਸਾ ਜੀ ਉਹਦੇ ਲਗਾਮਾਂ ਹੋਣ, ਤੇ ਉਹ ਜਿਹੜਾ ਚੰਗਾ ਘੋੜ ਸਵਾਰ ਹੈ ਖਾਲਸਾ ਜੀ, ਉਹ ਆਪਣੀ ਸੁਰਤੀ ਬਿਰਤੀ ਨਾਲ ਘੋੜਾ ਚਲਾਉਂਦਾ ਹੈ। ਤੇ ਪਰ ਜਿਹੜੇ ਖਾਲਸਾ ਜੀ ਬੇਅਕਲੇ ਹਨ, ਉਹ ਘੋੜੇ ਦੀ ਜਿਹੜੀ ਤੋਰ ਹੈ ਉਹਦੇ ਨਾਲ ਚੱਲਦੇ, ਜਿੱਧਰ ਨੂੰ ਮੂੰਹ ਕੀਤਾ ਘੋੜੇ ਦਾ ਭੱਜ ਗਿਆ, ਉਹਨਾਂ ਉਧਰ ਨੂੰ ਜਾਣ ਦਿੱਤਾ। ਪਰ ਜਿਹੜੇ ਚੰਗੇ ਸਵਾਰ ਹਨ, ਉਹ ਖਾਲਸਾ ਜੀ ਰਸਤੇ ਰਸਤੇ ਜਾਂਦੇ, ਭਾਵ ਸਿੱਧਾ ਸਿੱਧਾ ਜਾਂਦੇ, ਟੇਢਾ ਨਹੀਂ ਜਾਂਦੇ। ਇਸੇ ਪ੍ਰਕਾਰ ਹੀ ਸਾਡਾ ਮਨ ਹੈ। ਜਦੋਂ ਆਪਾਂ ਇਹਦੀਆਂ ਲਗਾਮਾਂ ਆਪਣੇ ਹੱਥ ਵਿੱਚ ਫੜਾਂਗੇ, ਬਾਣੀ ਪੜ੍ਹਾਂਗੇ, ਨਾਮ ਜਪਾਂਗੇ, ਫਿਰ ਖਾਲਸਾ ਜੀ ਇਹ ਸਿੱਧੇ ਰਸਤੇ ਪਿਆ ਰਹੇਗਾ। ਜਿਸ ਵੇਲੇ ਇਹਦੀਆਂ ਲਗਾਮਾਂ ਛੱਡ ਦਿਆਂਗੇ, ਇਹ ਸਾਡੇ ਤੇ ਭਾਰੂ ਹੋ ਜਾਊਗਾ, ਸਾਨੂੰ ਫਿਰ ਖਾਲਸਾ ਜੀ ਟੇਢੇ ਮੇਢੇ ਰਸਤਿਆਂ ਵੱਲ ਲਏ ਫਿਰੇਗਾ। ਇਹੀ ਪ੍ਰਕਾਰ ਹੈ, ਸਮਝਣ ਦੀ ਕੋਸ਼ਿਸ਼ ਕਰਿਆ ਕਰੀਏ ਅੰਮ੍ਰਿਤ ਵੇਲਾ ਕਿਉਂ ਜ਼ਰੂਰੀ ਹੈ। ਕਈ ਕਹਿੰਦੇ ਨੇ ਕਿ ਅੰਮ੍ਰਿਤ ਵੇਲੇ ਨੂੰ ਕੋਈ ਬਹੁਤੀ ਖਾਸ ਮਹਾਨਤਾ ਨਹੀਂ ਹੈ, ਕੋਈ ਫਾਇਦਾ ਨਹੀਂ ਅੰਮ੍ਰਿਤ ਵੇਲੇ ਜਾਗਣ ਦਾ, ਅਸੀਂ ਬੜੇ ਬੜੇ ਜਾਪ ਕਰਕੇ ਵੇਖੇ, ਬੜੇ ਅਭਿਆਸ ਕਰਕੇ ਵੇਖੇ, ਕੱਖ ਨਹੀਂ ਲੱਭਾ। ਜਿਨ੍ਹਾਂ ਨੂੰ ਨਹੀਂ ਲੱਭਾ ਭਾਈ ਉਹਨਾਂ ਦੀ ਬਿਰਤੀ ਹੋਵੇਗੀ। ਦਾਸ ਦਾ ਆਪਣਾ ਖਾਲਸਾ ਜੀ ਇਹ ਪ੍ਰੈਕਟੀਕਲ ਹੈ, ਜਿਹੜੇ ਮਨੁੱਖ ਦੇ ਕੋਲ ਅੰਮ੍ਰਿਤ ਵੇਲਾ ਹੈ ਉਹਦੇ ਹਿਰਦੇ ਵਿੱਚ ਕਦੇ ਖਾਲਸਾ ਜੀ ਚਿੰਤਾ ਤੇ ਝੋਰਾ ਨਹੀਂ ਆਉਂਦਾ। ਇਹ ਸਭ ਤੋਂ ਵੱਡੀ ਗੱਲ ਜੀ। ਭਾਵੇਂ ਘਰ ਵਿੱਚ ਰੁਪਈਆ ਇੱਕ ਨਾ ਹੋਵੇ, ਦੁੱਖ ਹੋਣ, ਪਰ ਜਿਸ ਮਨੁੱਖ ਦੇ ਕੋਲੇ ਅੰਮ੍ਰਿਤ ਵੇਲਾ ਹੈ ਨਾ, ਉਹਦੇ ਹਿਰਦੇ ਵਿੱਚ ਖਾਲਸਾ ਜੀ ਚਿੰਤਾ ਝੋਰਾ ਨਹੀਂ ਆਉਂਦਾ।
ਤੇ ਮਹਾਰਾਜ ਦੀ ਕਿਰਪਾ ਨਾਲ ਉਹਦੇ ਹਿਰਦੇ ਵਿੱਚ ਖੁਸ਼ੀ ਖੇੜਾ ਰਹਿੰਦਾ। ਇਹ ਬਾਣੀ ਦਾ ਪ੍ਰਤਾਪ ਹੈ ਖਾਲਸਾ ਜੀ। ਬਾਣੀ ਰੋਗ ਕੱਟਦੀ ਹੈ, ਬਾਣੀ ਕਰਮ ਕੱਟਦੀ ਹੈ, ਬਾਣੀ ਖਾਲਸਾ ਜੀ ਹਿਰਦੇ ਵਿੱਚ ਪ੍ਰਕਾਸ਼ ਕਰਦੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਬਾਕੀ ਭਾਈ ਜਿਹੜਾ ਦੁੱਖ ਸੁੱਖ ਹੈ ਉਹ ਆਪੋ ਆਪਣੇ ਕਰਮਾਂ ਦਾ ਹੈ, ਕਿਸੇ ਦਾ ਇਹਦੇ ਵਿੱਚ ਖਾਲਸਾ ਜੀ ਕੋਈ ਦੋਸ਼ ਨਹੀਂ। ਆਪੋ ਆਪਣੇ ਕਰਮਾਂ ਅਨੁਸਾਰ ਕੋਈ ਪਿਛਲਿਆਂ ਕਰਮਾਂ ਦਾ, ਕੋਈ ਉਹ ਤੋਂ ਪਿਛਲਿਆਂ ਕਰਮਾਂ ਦਾ ਰੋਗ ਜਿਹੜਾ ਹੈ ਉਹ ਨਾਲ ਦੀ ਨਾਲ ਚੱਲਿਆ ਆ ਰਿਹਾ। ਫਿਰ ਜਦੋਂ ਖਾਲਸਾ ਜੀ ਉਹੋ ਜਿਹੇ ਆਪਾਂ ਕਰਮ ਕਰਦੇ ਹਾਂ, ਮਾੜੀ ਸੰਗਤ ਕਰਦੇ ਹਾਂ, ਤੇ ਫਿਰ ਮਾੜੇ ਜਿਹੜੇ ਕਰਮ ਹੁੰਦੇ ਸਾਡੇ ਸਾਹਮਣੇ ਆ ਜਾਂਦੇ, ਸਾਨੂੰ ਬਿਪਤਾ ਪੈ ਜਾਂਦੀ ਹੈ। ਤੇ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਸਤ ਸੰਗਤ ਕਰਦੇ ਹਾਂ, ਸੇਵਾ ਕਰਦੇ ਹਾਂ, ਫਿਰ ਪੁਰਬਲੇ ਕਰਮ ਜਿਹੜੇ ਚੰਗੇ ਹਨ ਖਾਲਸਾ ਜੀ ਉਹ ਸਾਹਮਣੇ ਆ ਜਾਂਦੇ ਤੇ ਸਾਡੇ ਨਾਲ ਚੰਗੀਆਂ ਚੀਜ਼ਾਂ ਹੋਣ ਲੱਗ ਪੈਂਦੀਆਂ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਤੇ ਪਰਮੇਸ਼ਰ ਦੀਆਂ ਖੇਡਾਂ ਹਨ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਭਾਂਡਿਆਂ ਨੂੰ ਸਾਜਣਾ ਕੀਤਾ ਖਾਲਸਾ ਜੀ, ਤੇ ਆਪ ਹੀ ਇਹਨਾਂ ਵਿੱਚ ਜੋ ਵੀ ਕੁਝ ਪਾਉਂਦਾ, ਕਦੇ ਸੁੱਖ ਕਦੇ ਦੁੱਖ ਸਾਡੇ ਕਰਮਾਂ ਅਨੁਸਾਰ ਭੇਜ ਦਿੰਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਤੇ ਐਵੇਂ ਆ, ਕਈਆਂ ਭਾਂਡਿਆਂ ਦੇ ਵਿੱਚ ਦੁੱਧ ਰੂਪੀ ਖਜ਼ਾਨਾ ਪਿਆ ਰਹਿੰਦਾ ਤੇ ਕਈ ਖਾਲਸਾ ਜੀ ਚੁੱਲ੍ਹੇ ਉੱਤੇ ਪਏ ਤਪਦੇ ਰਹਿੰਦੇ ਨੇ, ਕਈ ਵਿਚਾਰੇ ਜਿਹੜੇ ਨੇ ਉਹ ਤਲਾਈਆਂ ਉੱਤੇ ਬੇਫਿਕਰ ਹੋ ਕੇ ਸੌਂਦੇ ਨੇ ਖਾਲਸਾ ਜੀ, ਸੋਹਣੇ ਸੋਹਣੇ ਦਲੀਚਿਆਂ ਦੇ ਉੱਤੇ ਸੌਂਦੇ ਨੇ, ਤੇ ਕਈ ਉਹ ਨੇ ਜਿਹੜੇ ਉਹਨਾਂ ਦੀ ਰਾਖੀ ਵਿੱਚ ਖਲੋਤੇ ਨੇ, ਸਾਰਾ ਸਾਰਾ ਦਿਨ ਸਾਰੀ ਸਾਰੀ ਰਾਤ ਪਹਿਰਾ ਦਿੰਦੇ। ਇਹ ਸਾਰਾ ਕੁਝ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਉਸ ਪਰਮੇਸ਼ਰ ਦੇ ਹੱਥ ਹੈ। ਆਪੇ ਭਾਂਡੇ ਸਾਜਿਆਨ ਆਪੇ ਪੂਰਨ ਦੇ, ਇਕਨੀ ਦੁੱਧ ਸਮਾਈਐ ਇੱਕ ਚੁੱਲ੍ਹੇ ਰਹਿਣ ਚੜੇ, ਇੱਕ ਨਿਹਾਲੀ ਪੈ ਸਵਣ ਇੱਕ ਉੱਪਰ ਰਹਿਣ ਖੜੇ, ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਜਿਨ੍ਹਾਂ ਉੱਤੇ ਵਾਹਿਗੁਰੂ ਨਦਰ ਕਰ ਦਿੰਦਾ ਹੈ ਉਹਨਾਂ ਨੂੰ ਖਾਲਸਾ ਜੀ ਸਵਾਰ ਲੈਂਦਾ ਹੈ, ਆਪਣੇ ਚਰਨਾਂ ਨਾਲ ਜੋੜ ਲੈਂਦਾ ਹੈ, ਉਹ ਫਿਰ ਖਾਲਸਾ ਜੀ ਮਹਾਰਾਜ ਜੀਆਂ ਦੇ ਪਿਆਰੇ ਹੋ ਜਾਂਦੇ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਸਾਨੂੰ ਇਹੀ ਕਹਿੰਦੇ ਹਨ, ਭਾਈ ਨਾਮ ਜਪੀਏ, ਨਾਮ ਹੀ ਸਭ ਤੋਂ ਉੱਤਮ ਲਾਹਾ ਹੈ। ਨਾਮ ਤੋਂ ਬਿਨਾਂ ਖਾਲਸਾ ਜੀ ਕਿਸੇ ਪ੍ਰਕਾਰ ਵੀ ਸੁੱਖ ਨਹੀਂ, ਚਾਹੇ ਪੁੱਤਰ ਹੋਣ, ਘਰ ਵਾਲੀ ਹੋਵੇ ਜਾਂ ਖਾਲਸਾ ਜੀ ਸਮੱਗਰੀ ਹੋਵੇ ਘਰ ਵਿੱਚ, ਘਰ ਦਾ ਸਮਾਨ, ਕੋਠੀਆਂ, ਕਾਰਾਂ, ਜੋ ਵੀ ਕੁਛ ਹੈ। ਇਹ ਮਨੁੱਖ ਖਾਲਸਾ ਜੀ ਇਸੇ ਮੋਹ ਵਿੱਚ ਫਸਿਆ ਹੋਇਆ ਤੇ ਗਾਂਹ ਫਿਰ ਜਾ ਕੇ ਖਾਲਸਾ ਜੀ ਇਹਨੂੰ ਉਹ ਦੁੱਖ ਦੇਖਣੇ ਪੈਂਦੇ ਹਨ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹਨੂੰ ਮੂਰਖ ਨੂੰ ਸਮਝ ਨਹੀਂ ਆਉਂਦੀ ਕਿ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਨਾ ਹੈ, ਜਿਹਨੂੰ ਸਿਮਰਿਆ ਸਾਡਾ ਖਾਲਸਾ ਜੀ ਇਹ ਜਿਹੜਾ 84 ਲੱਖ ਦਾ ਜਿਹੜਾ ਗੇੜਾ ਹੈ ਇਹ ਖਤਮ ਹੋ ਜਾਵੇਗਾ ਤੇ ਮਹਾਰਾਜ ਦੀ ਕਿਰਪਾ ਨਾਲ ਫਿਰ ਸਾਡੇ ਹਿਰਦੇ ਵਿੱਚ ਪਰਮੇਸ਼ਰ ਦਾ ਵਾਸਾ ਹੋ ਜਾਵੇਗਾ ਜੇ ਅਸੀਂ ਨਾਮ ਧਿਆਵਾਂਗੇ, ਨਾਮ ਜਪਾਂਗੇ। ਜੇ ਨਾਮ ਨਹੀਂ ਜਪਾਂਗੇ ਖਾਲਸਾ ਜੀ ਫਿਰ ਇਹ ਭਟਕਣਾ ਸਾਡੇ ਪੱਲੇ ਪਈ ਰਹਿਣੀ ਹੈ, ਕਿਸੇ ਪ੍ਰਕਾਰ ਵੀ ਇਹ ਖਾਲਸਾ ਜੀ ਗਲੋਂ ਲੱਥਣੀ ਨਹੀਂ। ਤੇ ਮਹਾਰਾਜ ਸਾਨੂੰ ਇਹੀ ਕਹਿੰਦੇ ਆ ਕਿ ਭਾਈ ਮਨ ਮੇਰੇ RAM ਰਹੋ ਨਿਤ ਨੀਤ, ਕਿ ਸਤਿਗੁਰ ਦਾ ਸਿਮਰਨ ਕਰਦੇ ਰਹੋ। ਦਿਆਲ ਦੇਵ ਕਿਰਪਾਲ ਗੋਬਿੰਦ ਸੁਣ ਸੰਤਨਾ ਕੀ ਰੀਤ, ਕਿ ਉਹ ਦਿਆਲੂ ਕਿਰਪਾਲੂ ਪ੍ਰਕਾਸ਼ ਰੂਪ ਖਾਲਸਾ ਜੀ ਕਿਰਪਾ ਦਾ ਸਾਗਰ ਜਿਹੜਾ ਧਰਤੀ ਦੀ ਰੱਖਿਆ ਕਰਨ ਵਾਲਾ ਗੋਬਿੰਦ ਹੈ, ਉਹ ਖਾਲਸਾ ਜੀ ਕਿੱਥੇ ਮਿਲਦਾ ਹੈ? ਉਹ ਮਿਲਦਾ ਹੈ ਸੰਗਤ ਵਿੱਚ, ਸਾਧੂ ਜਨਾਂ ਦੀ ਸੰਗਤ ਵਿੱਚ ਖਾਲਸਾ ਜੀ ਉਹਨਾਂ ਦੀ ਜੀਵਨ ਮਰਿਆਦਾ ਸੁਣ ਕੇ ਸਾਨੂੰ ਪ੍ਰਾਪਤ ਹੁੰਦਾ। ਸੋ ਮਹਾਰਾਜ ਸਾਨੂੰ ਕਈ ਪ੍ਰਕਾਰ ਸਮਝਾਉਂਦੇ ਹਨ, ਪਰ ਖਾਲਸਾ ਜੀ ਸਾਨੂੰ ਸਮਝ ਨਹੀਂ ਆਉਂਦੀ। ਮਹਾਰਾਜ ਤੇ ਹਮੇਸ਼ਾ ਸਾਨੂੰ ਕਹਿੰਦੇ ਨੇ, ਭਾਈ ਉਹ ਵਾਹਿਗੁਰੂ ਜੀ ਨੂੰ ਅਰਾਧ, ਉਹੀ ਸਭ ਤੋਂ ਚੰਗਾ ਕਰਮ ਹੈ, ਸੋਹਣਾ ਕਰਮ ਹੈ। ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਧਿਆਇਆ ਕਰ, ਆਰਾਧਣਾ ਆਰਾਧਣ ਨੀਕਾ ਹਰ ਹਰ ਨਾਮ ਆਰਾਧਣਾ, ਉਹ ਵਾਹਿਗੁਰੂ ਜੀ ਦਾ ਸਿਮਰਨ ਹੀ ਕੀਤਾ ਖਾਲਸਾ ਜੀ ਉਹੀ ਸਫਲਾ ਹੈ। ਕੀ ਮੰਗਣਾ ਹੈ? ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ, ਆਪਣੇ ਗੁਰੂ ਕੋਲੋਂ ਹਮੇਸ਼ਾ ਗੁਰੂ ਦਾ ਜਸ ਮੰਗਣਾ ਕਿ ਮਹਾਰਾਜ ਜੀ ਹੋਰ ਸਾਰੀਆਂ ਮੰਗਾਂ ਦੀ ਲੋੜ ਨਹੀਂ, ਸਾਨੂੰ ਆਪਣੀ ਸਿਫਤ ਸਲਾਹ ਦੇਵੋ। ਜਾਗਣਾ ਹੈ, ਕਾਹਦੇ ਵਿੱਚ ਜਾਗਣਾ? ਗੁਰੂ ਦੀ ਕੀਰਤ ਸੁਣਨ ਵਿੱਚ ਜਾਗਣਾ, ਕੀਰਤਨ ਦੇ ਵਿੱਚ ਜਾਗਣਾ। ਜਾਗਣਾ ਜਾਗਣ ਨੀਕਾ ਹਰ ਕੀਰਤਨ ਮਹਿ ਜਾਗਣਾ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਕਿੱਥੇ ਲੱਗਣਾ ਹੈ? ਲਾਗਣਾ ਲਾਗਣ ਨੀਕਾ ਗੁਰ ਚਰਣੀ ਮਨ ਲਾਗਣਾ, ਆਪਣੇ ਗੁਰੂ ਦੇ ਚਰਨਾਂ ਨਾਲੇ ਮਨ ਨੂੰ ਲਾਉਣਾ ਕਰੋ। ਸੋ ਇਸ ਕਰਕੇ ਸਤਿਗੁਰੂ ਜੀ ਮਹਾਰਾਜ ਸਾਨੂੰ ਸਮਝਾਉਂਦੇ ਹਨ ਕਿ ਭਾਈ ਇਹ ਜਿਹੜਾ ਚਾਨਣ ਹੈ, ਇਹ ਜਿਹੜਾ ਦੀਵਾ ਬਾਲਦਾ ਫਿਰਦਾ ਬਾਹਰ, ਇਹ ਹਿਰਦੇ ਵਿੱਚ ਬਾਲ। ਚਾਂਦਨਾ ਚਾਂਦਨ ਆਂਗਨ ਪ੍ਰਭ ਜੀਉ ਅੰਤਰ ਚਾਂਦਨਾ। ਸੋ ਸਤਿਗੁਰੂ ਮਹਾਰਾਜ ਸਾਨੂੰ ਸਮਝਾਉਂਦੇ ਹਨ ਖਾਲਸਾ ਜੀ ਕਈ ਪ੍ਰਕਾਰ ਕਰਕੇ, ਪਰ ਸਾਨੂੰ ਸਮਝ ਨਹੀਂ ਆਉਂਦੀ। ਮਹਾਰਾਜ ਕਹਿੰਦੇ ਕੀ ਚੀਜ਼ਾਂ ਨੂੰ ਛੱਡਣਾ ਹੈ? ਮਹਾਰਾਜ ਕਹਿੰਦੇ ਤਿਆਗਣਾ, ਤਿਆਗਣ ਨੀਕਾ ਕਾਮ ਕ੍ਰੋਧ ਲੋਭ ਤਿਆਗਣਾ, ਇਹ ਚੀਜ਼ਾਂ ਨੂੰ ਤਿਆਗ, ਤੇਰੇ ਅੰਦਰ ਵਾਹਿਗੁਰੂ ਜੀ ਦੀ ਖੁਸ਼ੀ, ਵਾਹਿਗੁਰੂ ਜੀ ਦਾ ਪ੍ਰਕਾਸ਼ ਆਪਣੇ ਆਪ ਹੋ ਜਾਵੇਗਾ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਸਤਿਗੁਰੂ ਜੀ ਬਖਸ਼ਣ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਨਾਲ ਜੋ ਆਈ ਹੈ। ਪਹਿਲਾਂ ਵੀ ਖਾਲਸਾ ਜੀ ਦਾਸ ਨੇ ਐਵੇਂ ਦੀਆਂ ਬਹੁਤ ਹੱਡ ਬੀਤੀਆਂ ਸੁਣਾਈਆਂ ਨੇ। ਹੁਣ ਜਿਉਂ-ਜਿਉਂ ਖਾਲਸਾ ਜੀ ਸੰਗਤਾਂ ਨਾਲ ਕਾਰਜ ਹੁੰਦੇ, ਕਿਰਪਾ ਵਰਤਦੀ ਹੈ, ਤਿਉਂ-ਤਿਉਂ ਆਪ ਜੀ ਨੂੰ ਸੁਣਾਉਂਦੇ ਆ। ਤੇ ਮਹਾਰਾਜ ਦੀ ਕਿਰਪਾ ਨਾਲ ਇਹ ਹੱਡ ਬੀਤੀ ਖਾਲਸਾ ਜੀ ਇੱਕ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਹੈ। ਭਾਈ ਸਾਹਿਬ ਜੀ ਦੱਸਦੇ ਆ ਕਿ ਮੇਰਾ ਜਦੋਂ ਵਿਆਹ ਹੋਇਆ ਤੇ ਮੈਂ ਥੋੜ੍ਹਾ ਨਾਸਤਿਕ ਟਾਈਪ ਬੰਦਾ, ਤੇ ਪਰ ਮੇਰੀ ਜਿਹੜੀ ਘਰ ਵਾਲੀ ਹੈ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਹੈ ਤੇ ਸ਼ਹੀਦਾਂ ਸਾਹਿਬ ਨੂੰ ਬਹੁਤ ਮੰਨਦੀ, ਸ਼ਹੀਦਾਂ ਸਿੰਘਾਂ ਨੂੰ, ਬਾਬਾ ਦੀਪ ਸਿੰਘ ਸਾਹਿਬ ਨੂੰ ਬਹੁਤ ਜ਼ਿਆਦਾ ਮੰਨਦੀ ਹੈ। ਕਹਿੰਦੇ ਜਿਸ ਵੇਲੇ ਸਾਡਾ ਵਿਆਹ ਹੋਇਆ ਸੀ ਉਸ ਵੇਲੇ ਮੇਰੇ ਫਾਦਰ ਸਾਹਿਬ ਵੀ ਜੀਂਦੇ ਸੀ, ਮੇਰੀ ਮਾਤਾ ਵੀ ਜੀਂਦੀ ਸੀ। ਤੇ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਘਰ ਵਿੱਚ ਚਲੋ ਰਿਜ਼ਕ ਵੀ ਸੀ, ਪੈਸੇ ਵੀ ਸੀ, ਨੌਕਰੀ ਵਾਲੇ ਸਾਂ ਸਾਰੇ, ਨੌਕਰੀ ਪੇਸ਼ੇ ਵਾਲੇ ਸੀ। ਫਾਦਰ ਸਾਹਿਬ ਵੀ ਉਹਨਾਂ ਦੀ ਪੈਨਸ਼ਨ ਆਉਂਦੀ ਸੀ, ਮਾਤਾ ਜੀ ਵੀ ਸਰਕਾਰੀ ਨੌਕਰੀ ਕਰਦੇ ਸੀ, ਉਹਨਾਂ ਦੀ ਵੀ ਪੈਨਸ਼ਨ ਆਉਂਦੀ ਸੀ। ਕੱਲਾ ਕੱਲਾ ਮੈਂ ਉਹਨਾਂ ਦਾ ਪੁੱਤ ਸਾਂ। ਤੇ ਮਹਾਰਾਜ ਦੀ ਕਿਰਪਾ ਨਾਲ ਚਲੋ ਸਾਡਾ ਕੰਮਕਾਜ ਸੈੱਟ ਸੀ। ਕਹਿੰਦੇ ਜਦੋਂ ਮੇਰਾ ਵਿਆਹ ਹੋਇਆ, ਵਿਆਹ ਤੋਂ ਕੁਝ 6 ਸਾਲਾਂ ਬਾਅਦ ਮੇਰੇ ਪਿਤਾ ਜੀ ਦੀ ਡੈਥ ਹੋ ਜਾਂਦੀ ਹੈ। ਮੇਰੀ ਮਾਤਾ ਦੀ ਵੀ ਛੇਤੀ ਉਸੇ ਸਾਲ ਡੈਥ ਹੋ ਜਾਂਦੀ ਹੈ। ਪਿੱਛੇ ਅਸੀਂ ਦੋਵੇਂ ਜੀ ਰਹਿ ਜਾਂਦੇ ਹਾਂ ਤੇ ਸਾਡੇ ਵਿਆਹ ਨੂੰ 6-6 7-7 ਸਾਲ ਹੋ ਗਏ ਆ, ਪਰ ਸਾਡੇ ਘਰ ਕੋਈ ਔਲਾਦ ਨਹੀਂ ਸੀ। ਤੇ ਉੱਤੋਂ ਸਾਡੇ ਘਰ ਵਿੱਚ ਨਾ ਜਿੱਦਾਂ ਪਹਿਲਾਂ ਮੈਂ ਕਦੇ ਬਹੁਤਾ ਕੰਮ ਨਹੀਂ ਕੀਤਾ ਤੇ ਮਹਾਰਾਜ ਦੀ ਕਿਰਪਾ ਨਾਲ ਇਹ ਸੀ ਵੀ ਪੈਸੇ ਤਾਂ ਆਉਂਦੇ ਆ, ਚੱਲੀ ਜਾਂਦਾ ਸੀ। ਜਦੋਂ ਮਾਂ ਪਿਓ ਸਿਰ ਤੋਂ ਚਲਾ ਗਿਆ, ਉਦੋਂ ਸਾਡੇ ਘਰ ਦੇ ਵਿੱਚ ਜਿਹੜਾ ਖਾਣ ਪੀਣ ਸੀ, ਜੋ ਪੈਸੇ ਜੋੜੇ ਸੀ, ਉਹ ਖਾ ਖਾ ਕੇ ਮੁਕਾ ਲਏ। ਬੱਚਾ ਕੋਈ ਨਹੀਂ ਘਰ ਦੇ ਵਿੱਚ ਹੋਇਆ। ਤੇ ਇਹ ਜਿਹੜਾ ਭਾਈ ਸਾਹਿਬ ਸਾਨੂੰ ਹੱਡਬੀਤੀ ਖਾਲਸਾ ਜੀ ਸੁਣਾ ਰਹੇ ਆ ਨਾ, ਇਹ ਕਹਿੰਦਾ ਕਿ ਮੈਂ ਥੋੜ੍ਹਾ ਜਿਹਾ ਨਾ ਜਿੱਦਾਂ ਨਾਸਤਿਕ ਪੁਣੇ ਵਾਲਾ ਸਾਂ, ਵਿਗਿਆਨ ਨੂੰ ਮੰਨਦਾ ਸਾਂ, ਤੇ ਮੇਰੀ ਘਰਵਾਲੀ ਨੇ ਕਹਿਣਾ ਕਿ ਆਪਾਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੱਲੀਏ, ਉੱਥੇ ਅਰਦਾਸ ਕਰੀਏ, ਸ਼ਹੀਦ ਸਿੰਘ ਸਾਨੂੰ ਜ਼ਰੂਰ ਭੁਜੰਗੀ ਦੇਣਗੇ। ਕਹਿੰਦਾ ਮੈਂ ਆਪਣੀ ਘਰਵਾਲੀ ਨੂੰ ਮਾਰ ਵੀ ਦੇਣਾ, ਕੁੱਟ ਵੀ ਦੇਣਾ, ਗਲਤ ਬੋਲ ਵੀ ਦੇਣਾ ਵੀ ਨਹੀਂ, ਬਾਬੇ ਕਿਤੇ ਨਿਆਣਾ ਨਹੀਂ ਦੇ ਸਕਦੇ, ਜੇ ਬਾਬਿਆਂ ਨੇ ਪੁੱਤ ਦੇਣੇ ਹੁੰਦੇ ਤਾਂ ਫਿਰ ਕਈ ਕੁਛ ਹੋ ਜਾਂਦਾ। ਤੇ ਇਸ ਕਰਕੇ ਇਹ ਖਾਲਸਾ ਜੀ ਸਾਡੇ ਘਰ ਵਿੱਚ ਬਿਪਤਾ ਪਈ ਰਹੀ ਕੋਈ 3-4 ਸਾਲ ਹੋਰ ਲਾ ਲਓ, 10 ਸਾਲ ਹੋ ਗਏ। 10 ਸਾਲ ਬੀਤੇ, ਕਹਿੰਦਾ ਕਿ ਬਹੁਤ ਤੰਗ, ਤੇ ਮੇਰੀ ਘਰ ਵਾਲੀ ਕਹਿੰਦੀ ਵੀ ਮੈਨੂੰ ਸੁਪਨਾ ਆਉਂਦਾ ਵੀ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨ ਘਰ ਵਿੱਚ ਪਵਾਈਏ। ਮੇਰੀ ਘਰ ਵਾਲੀ ਜਿਹੜੀ ਸੀ ਉਹ ਬਾਬਾ ਦੀਪ ਸਿੰਘ ਸਾਹਿਬ ਨੂੰ ਬਹੁਤ ਜ਼ਿਆਦਾ ਪ੍ਰੇਮ ਕਰਦੀ ਸੀ ਤੇ ਕਹਿੰਦੀ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਨੇ ਜਿਵੇਂ ਕਹਿ ਲਓ ਦਰਸ਼ਨ ਦਿੱਤੇ ਸ਼ਹੀਦਾਂ ਸਿੰਘਾਂ ਨੇ, ਤੇ ਮੈਨੂੰ ਸ਼ਹੀਦ ਸਿੰਘ ਕਹਿੰਦੇ ਆ ਵੀ ਆਪਣੇ ਘਰ ਵਿੱਚ ਮਹਾਰਾਜ ਦੇ ਚਰਨ ਪਵਾਓ, ਜੇ ਤੁਹਾਡੇ ਘਰ ਵਿੱਚ ਸਤਿਗੁਰੂ ਆ ਜਾਣਗੇ ਨਾ ਤੇ ਮਹਾਰਾਜ ਦੀ ਕਲਾ ਵਰਤ ਜਾਵੇਗੀ, ਤੁਹਾਡੇ ਘਰ ਭੁਜੰਗੀ ਆ ਜਾਵੇਗਾ, ਤੁਸੀਂ ਜੋ ਚਾਹੁੰਦੇ ਹੋ ਮਿਲੇਗਾ। ਹੁਣ ਘਰ ਵਿੱਚ ਖਾਲਸਾ ਜੀ ਕਿਰਤ ਵਿਰਤ ਵੀ ਹੈ ਨਹੀਂ ਸੀ ਕੋਈ, ਪੈਸਾ ਵੀ ਕੋਈ ਬਹੁਤਾ ਨਹੀਂ ਸੀ, ਤੇ ਉੱਤੋਂ ਸਾਡੇ ਘਰ ਵਿੱਚ ਇਹ ਫਿਕਰ ਜਿਹੜੀ ਮੈਨੂੰ ਲੱਗੀ ਰਹਿੰਦੀ ਸੀ ਵੀ ਮਹਾਰਾਜ ਨੇ ਸਾਡੀ ਝੋਲੀ ਕਿਉਂ ਨਹੀਂ ਭਰੀ, ਤੇ ਉੱਤੋਂ ਮੈਂ ਨਾਸਤਿਕ ਸਾਂ। ਇੱਦਾਂ ਦੀ ਖਾਲਸਾ ਜੀ ਬਿਰਤੀ ਵਾਲਾ ਇਹ ਮਨੁੱਖ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਨੂੰ ਨਹੀਂ ਮੰਨਦਾ, ਪਰ ਘਰ ਵਾਲੀ ਮੰਨਦੀ ਹੈ। ਹੁਣ ਸਤਿਗੁਰਾਂ ਨੇ ਖੇਡ ਕਰਨੀ ਸੀ ਕੋਈ ਨਾ ਕੋਈ, ਖਾਲਸਾ ਜੀ ਮਹਾਰਾਜ ਨੇ ਲਿਆਉਣਾ ਸੀ ਮੋੜ ਕੇ। ਤੇ ਕੀ ਹੁੰਦਾ ਹੈ ਜਦੋਂ ਇੱਦਾਂ ਘਰ ਵਾਲੀ ਕਹਿੰਦੀ ਆ ਵੀ ਮੈਨੂੰ ਸੁਪਨਾ ਆਉਂਦਾ ਵੀ ਆਪਾਂ ਮਹਾਰਾਜ ਦੇ ਚਰਨ ਪਵਾਈਏ, ਵੀ ਮੈਨੂੰ ਹਮੇਸ਼ਾ ਕੋਈ ਨਾ ਕੋਈ ਸਿੰਘ ਸੁਪਨੇ ਵਿੱਚ ਦਰਸ਼ਨ ਦੇ ਕੇ ਕਹਿੰਦਾ ਮਹਾਰਾਜ ਦੇ ਚਰਨ ਪਵਾਓ, ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦਾ ਜਾਪ ਕਰਾਓ। ਤੇ ਫਿਰ ਖਾਲਸਾ ਜੀ ਇੱਦਾਂ ਵਰਤੀ, ਕਹਿੰਦਾ ਮੈਂ ਨਾ ਆਪਣੀ ਘਰ ਵਾਲੀ ਦੀ ਗੱਲ ਤੇ ਗੌਰ ਨਹੀਂ ਕੀਤਾ ਵੀ ਐਵੇਂ ਮਾਰਦੀ ਆ, ਪੈਸਾ ਤੇ ਕੋਲ ਹੈ ਨਹੀਂ, ਪਾਠ ਕਾਹਨਾ ਕਰਾਈਏ। ਫਿਰ ਕੁਝ ਕੁ ਸਮਾਂ ਬੀਤਿਆ ਤੇ ਭਾਈ ਸਾਹਿਬ ਦੱਸਦੇ ਕਿ ਮੈਨੂੰ ਸੁਪਨਾ ਆਉਂਦਾ, ਉਹ ਜਿਹੜਾ ਨਾਸਤਿਕ ਬੰਦਾ ਇਹਨੂੰ ਸੁਪਨਾ ਆ ਜਾਂਦਾ ਕਿ ਇਹ ਗੁਰੂ ਰਾਮਦਾਸ ਮਹਾਰਾਜ ਦੇ ਘਰ ਜਿੱਥੇ ਬਾਬਾ ਦੀਪ ਸਿੰਘ ਸਾਹਿਬ ਦਾ ਬੁੰਗਾ ਉੱਥੇ ਮੱਥਾ ਟੇਕ ਰਿਹਾ, ਤੇ ਪਿੱਛੋਂ ਸਿੰਘਾਂ ਨੇ ਇਹਨੂੰ ਮੋਢੇ ਤੋਂ ਫੜ ਲਿਆ। ਮੋਢੇ ਤੋਂ ਫੜ ਕੇ ਕਹਿੰਦੇ ਉਹ ਗੁਰਮੁਖਾ, ਤੈਨੂੰ ਕਹਿੰਦੇ ਆ ਬਾਣੀ ਪੜ੍ਹਿਆ ਕਰ, ਸਾਡੀ ਬਾਣੀ ਦਾ ਜਾਪ ਕਰਾ, ਗੁਰੂ ਮਹਾਰਾਜ ਨੂੰ ਘਰ ਸੱਦ, ਤੈਨੂੰ ਭੁਜੰਗੀ ਦਈਏ, ਉਹ ਤੈਨੂੰ ਲੱਗਦੀ ਕਿਉਂ ਨਹੀਂ ਆ? ਤੈਨੂੰ ਅਸੀਂ ਆਪ ਦੇਣ ਡਏ ਆ, ਦੁਨੀਆ ਸਾਡੇ ਨਾਲ ਅੱਗੇ ਨੱਕ ਰਗੜਦੀ ਫਿਰਦੀ ਆ, ਤੈਨੂੰ ਅਸੀਂ ਆਪ ਭੁਜੰਗੀ ਦੇਣ ਡਏ ਆ, ਤੂੰ ਲੈਂਦਾ ਕਿਉਂ ਨਹੀਂ?
ਜਦੋਂ ਸੁਪਨਾ ਆਇਆ ਇੱਦਾਂ, ਭਾਈ ਸਾਹਿਬ ਕਹਿੰਦੇ ਮੈਨੂੰ ਕਦੀ ਕੋਈ ਸੁਪਨਾ ਨਹੀਂ ਆਇਆ। ਜਦੋਂ ਸੁਪਨਾ ਆਇਆ, ਅਗਲੇ ਦਿਨ ਉੱਠਿਆ, ਉੱਠ ਕੇ ਬੜਾ ਮਨ ਜਿਹੜਾ ਚੇਂਜ ਚੇਂਜ ਲੱਗਾ ਸਰੀਰ ਦੇ ਵਿੱਚ, ਸਰੀਰ ਨੂੰ ਵੀ ਇੱਦਾਂ ਜਿੱਥੋਂ ਉਹਨਾਂ ਮੋਢਿਆਂ ਤੋਂ ਫੜਿਆ ਸੀ ਮੋਢੇ ਦੁਖਣ, ਕਿਉਂਕਿ ਖਾਲਸਾ ਜੀ ਸੁਪਨੇ ਵਿੱਚ ਨਾ ਸਾਡਾ ਸੂਖਸ਼ਮ ਸਰੀਰ ਜਿਹੜਾ ਹੈ ਉਹਦੇ ਨਾਲ ਇਹ ਸਭ ਕੁਝ ਹੁੰਦਾ ਤੇ ਕਈ ਵਾਰੀ ਉਹਦਾ ਪ੍ਰਭਾਵ ਸਰੀਰ ਮਹਿਸੂਸ ਕਰ ਜਾਂਦਾ। ਮੈਂ ਪਹਿਲਾਂ ਵੀ ਇੱਕ ਵਾਰ ਇੱਕ ਦੱਸੀ ਸੀ, ਇੱਕ ਮੇਰਾ ਮਿੱਤਰ ਸੀ ਜਿਹੜਾ ਖਾਲਸਾ ਜੀ, ਉਹਨੂੰ ਸੁਪਨੇ ਵਿੱਚ ਜਿੱਦਾਂ ਕਿਸੇ ਨੇ ਡੋਬਣਾ ਚਾਹਿਆ ਸੀ, ਡੁੱਬ ਗਿਆ ਸੀ, ਕੋਈ ਕਿਸ਼ਤੀ ਬੇੜੀ ਤੇ ਜਾਂਦਾ ਸੁਪਨਾ ਆ ਗਿਆ ਤੇ ਡੁੱਬ ਗਿਆ ਖਾਲਸਾ ਜੀ ਪਾਣੀ ਦੇ ਵਿੱਚ। ਜਦੋਂ ਉੱਠਿਆ ਤੇ ਉਹਨੇ ਦੱਸਣਾ ਕੀਤਾ ਸੀ ਵੀ ਖਾਰਾ ਪਾਣੀ ਉਹਦੇ ਮੂੰਹ ਵਿੱਚ ਸਵਾਦ ਸੀ ਪਾਣੀ ਦਾ। ਸੋ ਇਸੇ ਕਰਕੇ ਇੱਕ ਵਾਰ ਦਾਸ ਨਾਲ ਵੀ ਐਵੇਂ ਹੋਇਆ ਸੀ ਖਾਲਸਾ ਜੀ, ਕੋਈ ਉਸ ਦਿਨ ਕੀਰਤਨ ਸੋਹਲੇ ਦਾ ਜਾਪ ਨਹੀਂ ਸੀ ਕੀਤਾ ਸੌਣ ਲੱਗਿਆ ਤੇ ਕੋਈ ਖੇਡ ਇਹੋ ਜਿਹੀ ਬਣ ਗਈ ਕਿ ਸੁਪਨੇ ਵਿੱਚ ਨਾ ਕੋਈ ਚੀਜ਼ ਜਿਹੜੀ ਜਿੱਦਾਂ ਕੋਈ ਜਾਨਵਰ, ਜਿੱਦਾਂ ਸ਼ੇਰ ਲਾ ਲਓ ਜਾਂ ਇੱਦਾਂ ਦਾ ਕੋਈ ਜਾਨਵਰ ਜਿਹੜਾ ਮੇਰੇ ਮਗਰ ਪਿਆ ਹੋਇਆ, ਮੈਂ ਅੱਗੇ ਅੱਗੇ ਭੱਜਾ ਜਾਂਦਾ, ਬਹੁਤ ਭੱਜਦਾ ਹਾਂ ਤੇ ਜਿਸ ਵੇਲੇ ਖਾਲਸਾ ਜੀ ਮੇਰੀ ਜਾਗ ਖੁੱਲ੍ਹਦੀ, ਠੇਡਾ ਲੱਗਦਾ, ਮੈਂ ਡਿੱਗ ਪੈਂਦਾ। ਜਾਗ ਜਦੋਂ ਖੁੱਲ੍ਹੀ ਨਾ ਤੇ ਮੇਰੀਆਂ ਲੱਤਾਂ ਦੇ ਵਿੱਚ ਖੱਲੀਆਂ ਸਨ। ਇਹ ਦਾਸ ਨਾਲ ਵੀ ਇਹ ਇੱਕ ਵਾਰ ਹੋਇਆ ਸੀ, ਖੱਲੀਆਂ ਪੱਟ ਤੇ ਲੱਤਾਂ ਪਿੰਨੀਆਂ ਬਹੁਤ ਜ਼ਿਆਦਾ ਦਰਦ ਕਰਦੀਆਂ ਸੀ ਤੇ ਪੈਰ ਖਾਲਸਾ ਜੀ ਮੇਰੇ ਸੁੱਜ ਗਏ ਸੀ ਇੰਨਾ। ਉਦੋਂ ਮੈਂ ਭੱਜਿਆ ਤੇ ਉਹ ਮੇਰੇ ਸਰੀਰ ਨੇ ਜਿਹੜਾ ਪ੍ਰਭਾਵ ਸੀ ਉਹ ਕਬੂਲਿਆ ਸੀ। ਸੋ ਕਬੂਲਦਾ ਹੈ ਖਾਲਸਾ ਜੀ ਸਰੀਰ, ਸੂਖਸ਼ਮ ਸਰੀਰ ਤੁਹਾਡੇ ਅੰਦਰ ਹੀ ਆ ਨਾ, ਕੋਈ ਬਾਹਰ ਨਹੀਂ ਹੈ। ਸੋ ਐਵੇਂ ਕਹਿੰਦਾ ਜਦੋਂ ਮੈਂ ਨਾ ਡਰਿਆ ਡਰਿਆ ਜਿਹਾ ਵੀ ਇਹ ਮੇਰੇ ਨਾਲ ਕੀ ਬਣੀ ਗੱਲ, ਕਹਿੰਦਾ ਮੈਂ ਦੱਬ ਗਿਆ, ਆਪਣੇ ਘਰ ਵਾਲੀ ਨੂੰ ਨਹੀਂ ਦੱਸਿਆ, ਦੱਬ ਲਈ ਗੱਲ ਮਨ ਵਿੱਚ ਵੀ ਮੇਰੀ ਘਰ ਵਾਲੀ ਵੀ ਕਹਿੰਦੀ ਸੀ ਪਾਠ ਕਰਾਈਏ ਤੇ ਮੈਂ ਨਹੀਂ ਮੰਨੀ ਗੱਲ। ਫਿਰ ਖਾਲਸਾ ਜੀ ਕਹਿੰਦੇ ਮਹਾਰਾਜ ਦੀ ਕਿਰਪਾ ਕੋਈ ਵਰਤਣੀ, ਮੇਰੀ ਜਿਹੜੀ ਘਰ ਵਾਲੀ ਹੈ ਉਹ ਕੁਝ ਦਿਨਾਂ ਵਾਸਤੇ ਪੇਕੇ ਗਈ, ਮੈਨੂੰ ਨਹੀਂ ਸੀ ਪਤਾ ਵੀ ਉਹ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ। ਉਹਨੇ ਨਾ ਕੁਝ ਕੁ ਦਿਨਾਂ ਬਾਅਦ ਬਹਾਨਾ ਲਾ ਦੇਣਾ ਕਿ ਮੇਰਾ ਬਾਪੂ ਨਹੀਂ ਠੀਕ, ਮੇਰੀ ਭੈਣ ਨਹੀਂ ਠੀਕ, ਇੱਦਾਂ ਦੇ ਬਹਾਨੇ ਲਾ ਕੇ ਉਹਨੇ ਜਾਣਾ, ਦੋ ਦੋ ਤਿੰਨ ਦਿਨ ਰਹਿਣਾ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਉਹ ਸੇਵਾ ਕਰਦੀ ਸੀ। ਮੈਂ ਮੰਨਿਆ ਨਹੀਂ ਸੀ, ਮੈਨੂੰ ਉਹਨੇ ਦੱਸਿਆ ਨਹੀਂ, ਚੋਰੀ ਕਰਨ ਲੱਗ ਪਈ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸੇਵਾ। ਕਹਿੰਦੇ ਜਦੋਂ ਮਹਾਰਾਜ ਦੇ ਚਰਨਾਂ ਵਿੱਚ ਉਹਨੇ ਕਿਤੇ ਅਰਦਾਸ ਕੀਤੀ, ਉਹਨੇ ਦੱਸਿਆ ਵੀ ਬਾਅਦ ਵਿੱਚ ਮੈਨੂੰ ਕਿ ਮੈਂ ਅਰਦਾਸ ਕੀਤੀ ਮਹਾਰਾਜ ਦੇ ਚਰਨਾਂ ਵਿੱਚ, ਸੱਚੇ ਪਾਤਸ਼ਾਹ ਮੇਰੇ ਘਰ ਵਾਲੇ ਨੂੰ ਵੀ ਆਪਣੇ ਚਰਨਾਂ ਨਾਲ ਜੋੜੋ, ਜੋ ਤੁਸੀਂ ਮੈਨੂੰ ਕਹਿੰਦੇ ਹੋ, ਮੈਨੂੰ ਵਿਖਾਉਂਦੇ ਹੋ ਸੁਪਨੇ ਵਿੱਚ, ਉਹਨੂੰ ਵੀ ਵਿਖਾਓ। ਇਹ ਘਰ ਵਾਲੀ ਨੇ ਅਰਦਾਸ ਕੀਤੀ ਸੀ। ਕੁਝ ਕੁ ਦਿਨ ਬੀਤੇ ਤੇ ਖਾਲਸਾ ਜੀ ਘਰ ਵਾਲੀ ਪੇਕੇ ਸੀ, ਇਕੱਲਾ ਸੀ ਘਰੇ ਤੇ ਸੁੱਤਾ, ਦਿਨ ਦਾ ਟਾਈਮ ਆ, ਦਿਨ ਵੇਲੇ ਜਦੋਂ ਦਿਨੇ ਸੁੱਤਾ ਤੇ ਸੁਪਨਾ ਖਾਲਸਾ ਜੀ ਫੇਰ ਆ ਗਿਆ। ਹੁਣ ਕਿਸੇ ਹੋਰ ਸਥਾਨ ਤੇ ਆ, ਹੁਣ ਦਰਬਾਰ ਸਾਹਿਬ ਨਹੀਂ, ਹੁਣ ਕੋਈ ਹੋਰ ਸਥਾਨ ਹੈ, ਬੜਾ ਤਗੜਾ ਸਰੋਵਰ। ਉਹਨੇ ਦੱਸਿਆ, ਕਹਿੰਦਾ ਵੀ ਮੈਨੂੰ ਨਹੀਂ ਪਤਾ। ਤੇ ਮੈਂ ਉਹਨੂੰ ਇਹ ਪੁੱਛਿਆ ਸੀ ਭਾਈ ਸਾਹਿਬ ਨੂੰ ਵੀ ਤੁਸੀਂ ਤਰਨਤਾਰਨ ਸਾਹਿਬ ਦੇ ਦਰਸ਼ਨ ਕੀਤੇ ਆ? ਕਹਿੰਦਾ ਵੀ ਮੈਂ ਨਹੀਂ ਕੀਤੇ। ਤੇ ਉਹ ਸਰੋਵਰ ਸਭ ਤੋਂ ਵੱਡਾ ਹੈ ਨਾ, ਕਹਿੰਦਾ ਬਹੁਤ ਵੱਡਾ ਸਰੋਵਰ ਹੈ, ਉੱਥੇ ਮੈਂ ਤੁਰਿਆ ਜਾ ਰਿਹਾ ਤੇ ਉਹੀ ਮਨੁੱਖ ਜਿਹੜੇ ਮੈਨੂੰ ਸੁਪਨੇ ਵਿੱਚ ਪਹਿਲਾਂ ਦਿਖੇ ਸੀ ਉਹੀ ਅੱਗੇ ਆਉਂਦੇ ਮੈਨੂੰ ਉਹਨਾਂ ਨੇ ਫੇਰ ਘੇਰ ਲਿਆ। ਮੈਨੂੰ ਘੇਰ ਕੇ ਕਹਿੰਦੇ, ਉਹ ਪੁਰਖਾ ਤੂੰ ਬੰਦਾ ਬਣਨਾ ਕਿ ਨਹੀਂ ਬਣਨਾ?
ਉਹ ਤੈਨੂੰ ਅਸੀਂ ਕਹਿਣ ਡਏ ਆ ਤੂੰ ਬਾਣੀ ਜਾਪ ਕਰਾ ਘਰੇ, ਤੈਨੂੰ ਪੁੱਤ ਦਈਏ, ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡਾ ਹੁਕਮ ਲਾਇਆ, ਤੈਨੂੰ ਲੱਗਦੀ ਕਿਉਂ ਨਹੀਂ ਆ? ਖਾਲਸਾ ਜੀ ਕਰੜੇ ਸੁਭਾਅ ਵਿੱਚ ਬੋਲੇ, ਜਿੱਦਾਂ ਵੇਖੋ ਆਮ ਮਨੁੱਖ ਨਾਲ ਗੱਲਾਂ ਹੁੰਦੀਆਂ, ਇੱਦਾਂ ਹੋਇਆ। ਕਹਿੰਦਾ ਵੀ ਮੈਨੂੰ ਸੁਪਨੇ 'ਚ ਜਦੋਂ ਜਾਗਿਆ ਤੇ ਮੈਂ ਬੜਾ ਕਹਿੰਦਾ ਹੈਰਾਨ ਹੋਇਆ। ਮੈਂ ਆਪਣੇ ਘਰ ਵਾਲੀ ਨੂੰ ਫੋਨ ਕੀਤਾ ਵੀ ਤੂੰ ਕਿੱਥੇ ਆ, ਤੇ ਉਹਨੇ ਪਹਿਲਾਂ ਤਾਂ ਫੋਨ ਚੱਕਿਆ ਨਹੀਂ, ਸ਼ਾਮ ਨੂੰ ਮੈਨੂੰ ਫੋਨ ਕੀਤਾ ਤੇ ਮੈਂ ਉਹਨੂੰ ਪੁੱਛਿਆ ਤੂੰ ਕਿੱਥੇ ਗਈ ਸੀ, ਫੋਨ ਨਹੀਂ ਚੱਕਿਆ। ਉਹਨੇ ਸਾਰੀ ਗੱਲ ਦੱਸਤੀ ਵੀ ਮੈਂ ਇੱਦਾਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਬਾਣੀ ਪੜ੍ਹਦੀ ਸਾਂ, ਇਸ ਕਰਕੇ ਨਹੀਂ ਚੱਕਿਆ। ਤੇ ਮੈਂ ਫਿਰ ਖਾਲਸਾ ਜੀ ਤਿਆਰੀ ਕਰ ਲਈ ਉੱਥੇ ਜਾਣ ਦੀ ਵੀ ਮੈਂ ਤੈਨੂੰ ਲੈਣ ਆਊਂਗਾ, ਤੂੰ ਆਪੇ ਨਾ ਆਈਂ। ਮੈਂ ਇੱਧਰੋਂ ਚੱਲ ਪਿਆ, ਉੱਥੇ ਜਾ ਕੇ ਮੈਂ ਆਪਣੇ ਘਰ ਵਾਲੀ ਨਾਲ ਸਾਰੀ ਗੱਲ ਕੀਤੀ ਵੀ ਮੈਨੂੰ ਇੱਦਾਂ ਇੱਦਾਂ ਸੁਪਨੇ ਆਉਂਦੇ, ਸੁਪਨੇ ਵਿੱਚ ਆ ਕੇ ਸਿੰਘ ਮੈਨੂੰ ਇੱਦਾਂ ਦਬਕੇ ਮਾਰਦੇ ਆ। ਤੇ ਉਹ ਫਿਰ ਖਾਲਸਾ ਜੀ ਮਹਾਰਾਜ ਦੀ ਕਿਰਪਾ ਐਸੀ ਵਰਤੀ ਕਿ ਉਹ ਜਿਹੜੀ ਘਰ ਵਾਲੀ ਸੀ ਸੁਚੱਜੀ ਸੀ, ਉਹ ਫਿਰ ਲੈ ਕੇ ਸ਼ਹੀਦਾਂ ਸਾਹਿਬ ਇਹਨੂੰ ਗਈ। ਇਹਨੇ ਉੱਥੇ ਦਰਸ਼ਨ ਮੇਲੇ ਕੀਤੇ, ਮਨ ਜਿਹੜਾ ਖਾਲਸਾ ਜੀ ਟਿਕਾਓ ਵਿੱਚ ਆ ਗਿਆ, ਅਰਦਾਸ ਕੀਤੀ ਸਤਿਗੁਰਾਂ ਦੇ ਚਰਨਾਂ ਵਿੱਚ ਤੇ ਘਰੇ ਮਹਾਰਾਜ ਜੀਆਂ ਦੇ ਚਰਨ ਪਵਾਏ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ। ਤੇ ਜਦੋਂ ਖਾਲਸਾ ਜੀ ਕਹਿੰਦੇ ਘਰ ਵਿੱਚ ਚਰਨ ਪਵਾਏ ਨਾ, ਤੇ ਮਹਾਰਾਜ ਦੀ ਕਿਰਪਾ ਵਰਤੀ। ਫਿਰ ਉਸੇ ਸਾਲ ਮਹਾਰਾਜ ਦੇ ਚਰਨਾਂ ਵਿੱਚ ਇਹ ਅਰਦਾਸ ਕੀਤੀ, ਸਤਿਗੁਰੂ ਜੀ ਜਦੋਂ ਭੁਜੰਗੀ ਭੁਜੰਗਣ ਬਖਸ਼ ਦਿਓਗੇ ਫਿਰ ਤੁਹਾਡੇ ਚਰਨ ਘਰ ਵਿੱਚ ਪਵਾਵਾਂਗੇ। ਤੇ ਮਹਾਰਾਜ ਦੀ ਐਸੀ ਖਾਲਸਾ ਜੀ ਕਲਾ ਵਰਤੀ, ਜਦੋਂ ਭੋਗ ਪਿਆ ਉਸ ਦਿਨ ਤੋਂ ਲੈ ਕੇ ਤੇ ਪੂਰੇ ਖਾਲਸਾ ਜੀ 9.5 ਮਹੀਨਿਆਂ ਦੇ ਵਿੱਚ ਵਿੱਚ ਉਹਨਾਂ ਦੇ ਘਰ ਭੁਜੰਗੀ ਜਨਮ ਲੈਂਦਾ, 10, 10.5, 11 ਸਾਲਾਂ ਬਾਅਦ। ਮਹਾਰਾਜ ਦੀ ਕਲਾ ਵੇਖੋ ਵਰਤੀ, ਸ਼ਹੀਦ ਸਿੰਘ ਨੂੰ ਉਹਦੀ ਘਰ ਵਾਲੀ ਯਾਦ ਕਰਦੀ ਸੀ, ਸ਼ਹੀਦਾਂ ਨੂੰ ਉਹ ਮੰਨਦੀ ਸੀ, ਘਰ ਵਾਲਾ ਨਹੀਂ ਸੀ ਮੰਨਦਾ। ਪਰ ਖਾਲਸਾ ਜੀ ਉਹ ਕਿੱਡੀ ਸ਼ਿੱਦਤ ਨਾਲ ਮੰਨਦੀ ਹੋਵੇਗੀ, ਕਿੱਡੇ ਪ੍ਰੇਮ ਨਾਲ, ਕਿੰਨੀ ਭਾਵਨਾ ਦੇ ਨਾਲ ਮੰਨਦੀ ਹੋਵੇਗੀ ਕਿ ਸ਼ਹੀਦ ਸਿੰਘ ਉਹਦੇ ਪਤੀ ਨੂੰ ਜੋੜਨ ਵਾਸਤੇ ਆ ਗਏ। ਤੇ ਆਪਾਂ ਖਾਲਸਾ ਜੀ ਰੋਂਦੇ ਫਿਰਦੇ ਹਾਂ, ਸਾਡੇ ਘਰੇ ਆਹ ਨਹੀਂ ਹੁੰਦਾ, ਸਾਡੇ ਘਰੇ ਉਹ ਨਹੀਂ ਹੁੰਦਾ। ਸਾਨੂੰ ਆਦਤ ਪਈ ਹੋਈ ਆ ਪਾਠ ਕਰਕੇ ਜਤਾਉਣ ਦੀ, ਦੱਸਣ ਦੀ, ਪਰ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰੇਮ ਹੁੰਦਾ, ਸ਼ਰਧਾ ਹੁੰਦੀ, ਉਹ ਨਹੀਂ ਦੱਸਦੇ। ਉਹ ਖਾਲਸਾ ਜੀ ਹਿਰਦੇ ਵਿੱਚ ਪ੍ਰੇਮ ਨੂੰ ਵਧਾਉਂਦੇ ਰਹਿੰਦੇ ਨੇ। ਜਿਉਂ-ਜਿਉਂ ਪ੍ਰੇਮ ਵੱਧਦਾ ਜਾਂਦਾ, ਤਿਉਂ-ਤਿਉਂ ਸਤਿਗੁਰਾਂ ਦੀ ਬਖਸ਼ਿਸ਼ ਵੀ ਵੱਧਦੀ ਜਾਂਦੀ, ਗੁਰੂ ਮਹਾਰਾਜ ਦੀ ਕਿਰਪਾ ਵੀ ਵੱਧਦੀ ਜਾਂਦੀ, ਫਿਰ ਮਹਾਰਾਜ ਦੀ ਰਹਿਮਤ ਹੋ ਜਾਂਦੀ। ਐਵੇਂ ਖਾਲਸਾ ਜੀ ਸਤਿਗੁਰਾਂ ਨੇ ਮਿਹਰਾਂ ਕੀਤੀਆਂ ਤੇ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਨਾਲ ਦੋਵੇਂ ਜੁੜ ਗਏ। ਤੇ ਉਹਨਾਂ ਨੇ ਦੱਸਣਾ ਕੀਤਾ ਵੀ ਭਾਈ ਸਾਹਿਬ ਜੀ ਹੁਣ ਸਾਡੇ ਘਰ ਜਿਹੜਾ ਭੁਜੰਗੀ ਹੋਇਆ ਉਹਨੂੰ ਖਾਲਸਾ ਜੀ ਕੁਝ 6-7 ਮਹੀਨੇ ਦਾ ਕਿ 8 ਮਹੀਨੇ ਦਾ ਕਹਿੰਦੇ ਸੀ ਹੋ ਗਿਆ, ਤੇ ਅਸੀਂ ਤੁਹਾਡੀਆਂ ਹੱਡ ਬੀਤੀਆਂ ਸੁਣਦੇ ਹਾਂ ਤੇ ਸਾਡਾ ਵੀ ਜੀਅ ਕੀਤਾ ਵੀ ਅਸੀਂ ਵੀ ਆਪਣੀ ਹੱਡ ਬੀਤੀ ਆਪ ਜੀ ਨੂੰ ਸੁਣਾਈਏ। ਤੇ ਮਹਾਰਾਜ ਨੇ ਵੇਖੋ ਕਿੱਡੀ ਕਲਾ ਖਾਲਸਾ ਜੀ ਵਰਤਾਉਣਾ ਕੀਤੀ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਨੇ ਮਿਹਰਾਂ ਕੀਤੀਆਂ, ਦੋਵੇਂ ਜੀ ਖਾਲਸਾ ਜੀ ਸ਼ਹੀਦਾਂ ਸਿੰਘਾਂ ਨਾਲ ਜੁੜ ਗਏ। ਫਿਰ ਭੈਣ ਨੇ ਦੱਸਣਾ ਕੀਤਾ ਕਿ ਮਹਾਰਾਜ ਦੀ ਕਿਰਪਾ ਨਾਲ ਨਾ, ਚਲੋ ਸੱਚੇ ਪਾਤਸ਼ਾਹ ਦੀ ਰਹਿਮਤ ਸੀ, ਸਾਡੇ ਘਰ ਨਾ ਦੋ ਗੱਡੀਆਂ ਸੀ, ਇੱਕ ਨੋਵਾ ਆ ਤੇ ਇੱਕ ਖਾਲਸਾ ਜੀ ਉਹਨਾਂ ਨੇ ਕੋਈ ਹੋਰ ਦੱਸੀ। ਕਹਿੰਦੇ ਉਹ ਹੁਣ ਕੰਮ ਕਾਰ ਤੇ ਕੋਈ ਨਹੀਂ ਸੀ ਸਾਡੇ ਕੋਲੇ, ਜੋ ਪੈਸੇ ਸੀ ਉਹਦੇ ਐਦਾਂ ਉੱਦਾਂ ਵਰਤੇ ਜਾਂਦੇ ਸੀ, ਜਿਹੜੇ ਕੋਈ ਜੋੜੇ ਸੀ ਰੱਖੇ ਸੀ ਉਹ ਖਾਧੇ ਗਏ। ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਨਾ ਮੇਰਾ ਘਰ ਵਾਲਾ ਜਿਹੜਾ ਜਦੋਂ ਭੁਜੰਗੀ ਹੋ ਜਾਂਦਾ ਤੇ ਸਤਿਗੁਰਾਂ ਦੀ ਕਿਰਪਾ ਨਾਲ ਕਿਸੇ ਨੇ ਸਲਾਹ ਦਿੱਤੀ, ਐਦਾਂ ਹੀ ਸਬੱਬ ਬਣਿਆ, ਸਲਾਹ ਦਿੱਤੀ ਕਿ ਆਹ ਤੂੰ ਟੈਕਸੀ ਆ ਨੋਆ ਤੇਰੇ ਕੋਲੇ ਖੜ੍ਹੀ ਆ, ਤੂੰ ਇਹ ਦਿੱਲੀ ਨੂੰ ਕਿਉਂ ਨਹੀਂ ਜਾਂਦਾ? ਤੇ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਉਹ ਜਿਹੜਾ ਵੀਰ ਆ ਭਾਈ ਸਾਹਿਬ ਜਿਹੜੇ ਦੱਸਦੇ, ਤੇ ਉਹ ਮਹਾਰਾਜ ਦੀ ਕਿਰਪਾ ਨਾਲ ਦਿੱਲੀ ਨੂੰ ਜਾਣ ਲੱਗ ਪਏ, ਗੇੜੇ ਲਾਉਣ ਲੱਗ ਪਏ। ਦੂਸਰੀ ਗੱਡੀ ਵੇਚ ਕੇ ਵੀ ਨੋਆ ਲੈ ਲਈ, ਉੱਤੇ ਡਰਾਈਵਰ ਰੱਖ ਲਿਆ। ਉਹ ਸਤਿਗੁਰਾਂ ਦੀ ਕਿਰਪਾ ਨਾਲ ਐਸਾ ਕੰਮ ਚੱਲਿਆ, ਐਸੀ ਮਿਹਰ ਹੋਈ, ਕਹਿੰਦੇ ਹੁਣ ਵਾਰ ਨਹੀਂ ਵੱਜਦੇ। ਤੇ ਐਸੇ ਮਹਾਰਾਜ ਦੀ ਕਿਰਪਾ ਨਾਲ ਪੈਸੇ ਆਉਂਦੇ ਨੇ, ਇਮਾਨਦਾਰੀ ਨਾਲ ਕੰਮ ਕਰਦੇ, ਸਤਿਗੁਰਾਂ ਦਾ ਦਸਵੰਧ ਕੱਢਦੇ ਆ ਤੇ ਬਰਕਤਾਂ ਹੀ ਬਰਕਤਾਂ ਪਈ ਜਾਂਦੀਆਂ। ਵੇਖੋ ਮਹਾਰਾਜ ਨੇ ਕਾਰਜ ਸਵਾਰੇ ਤੇ ਸਤਿਗੁਰਾਂ ਨੇ ਕਿਰਪਾ ਕੀਤੀ। ਫਿਰ ਹੋਰ ਖੁਸ਼ਖਬਰੀ ਉਹਨਾਂ ਨੇ ਇਹ ਦੱਸੀ ਕਿ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਇਸੇ ਮਹੀਨੇ ਆ ਮਈ ਦਾ ਮਹੀਨਾ ਜਿਹੜਾ ਸਟਾਰਟ ਹੋਇਆ ਸੀ ਉਦੋਂ, ਤੇ ਮਹਾਰਾਜ ਦੀ ਕਿਰਪਾ ਨਾਲ ਕਹਿੰਦੇ ਅਸੀਂ ਅੰਮ੍ਰਿਤਧਾਰੀ ਹੋ ਗਏ ਦੋਵੇਂ ਜੀ, ਤੇ ਬੱਚੇ ਨੂੰ ਵੀ ਚੂਲਾ ਛਕਾਤਾ, ਸਤਿਗੁਰਾਂ ਦੀ ਕਿਰਪਾ ਵਰਤ ਗਈ। ਮਹਾਰਾਜ ਜਿਨ੍ਹਾਂ ਨੂੰ ਦਿੰਦਾ ਭਾਈ ਬੇਅੰਤ ਦਿੰਦਾ। ਇਸ ਕਰਕੇ ਸਤਿਗੁਰਾਂ ਦੇ ਚਰਨਾਂ ਨਾਲ ਜੁੜੋ, ਸਤਿਗੁਰਾਂ ਦੇ ਚਰਨਾਂ ਵਿੱਚ ਹੀ ਸੁੱਖ ਹੈ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।